ਇੱਕ ਮਿੰਟ ਜੀ, ਰੋਕ ਕੇ ਸਾਈਡ ਤੇ ਹੋ ਜਾਓ ਮੋਟਰਸਾਈਕਲ।
ਤੁਹਾਡਾ ਕੀ ਨਾਂ ਜੀ?
ਤੁਹਾਡਾ ਨਾਂ ਕੀ ਹੈ ਜੀ?
ਤੁਹਾਡਾ ਨਾਂ ਕੀ?
ਨਾਂ ਕੀ ਹੈ ਜੀ ਤੁਹਾਡਾ? ਦੱਸਿਓ ਕਰਾਂ। ਰੋਕੋ ਜੀ ਇੱਕ ਮਿੰਟ।
ਬੇਦੀ ਆ।
ਬੇਦੀ, ਤੁਹਾਡੀ ਨਰੇਗਾ ਦੀ ਦਿਹਾੜੀ ਪੈਂਦੀ ਅੱਜ ਦੀ? ਐਂ ਦੱਸ ਦਿਓ ਪਹਿਲਾਂ।
ਨਾ।
ਬੇ- ਨਰੇਗਾ ਦੀ ਦਿਹਾੜੀ ਅਸੀਂ ਰਜਿਸਟਰ ਚੈੱਕ ਕਰਨੇ ਆ।
ਕਿਉਂ? ਕਰ ਲਓ ਫਿਰ।
ਹਾਂ, ਤੁਹਾਡੀ ਨਰੇਗਾ ਜੰਗ ਸਿੰਘ, ਤੁਹਾਡੀ ਵੀ ਨਰੇਗਾ ਦਿਹਾੜੀ ਪੈਣੀ ਆ ਅੱਜ ਦੀ?
ਹਾਂ, ਜੇ ਦੱਸਦੀ।
ਪੈਣੀ ਆ, ਹਾਂਜੀ, ਠੀਕ ਆ। ਹਾਂ, ਤੁਹਾਡੀ ਵੀ ਪੈਣੀ ਆ ਜੀ। ਪਹਿਲਾਂ ਉਹ ਦੱਸੋ ਵੀ ਤੁਸੀਂ ਝੰਡੀਆਂ ਕਿਉਂ ਲਾਈਆਂ ਸਾਡੇ ਘਰੇ?
ਤੇਰੇ ਕੋਲੋਂ ਮੈਂ ਗਿਆਗਾ ਜਾਂ ਤੈਨੂੰ
ਹਾਂ, ਉਹ ਨਹੀਂ ਯਾਰ, ਇੱਕਣ ਕਿਵੇਂ ਹੁੰਦਾ? ਹਾਂ, ਦੱਸੋ ਪਹਿਲਾਂ।
ਫਾਇਦਾ ਕੀ ਯਾਰ?
ਆ ਬੰਦਾ ਯਾਰ।
ਯਾਰ ਇਹ ਬੰਦਾ ਯਾਰ ਸਾਨੂੰ ਕੀ ਹੈ, ਬੰਦਾ ਹੋਵੇ ਜਾਂ ਨਾ ਹੋਵੇ।
ਇਹਨੇ ਪੁੱਛਿਆ ਯਾਰ।
ਹਾਂ, ਕਿਹਨੇ ਪੁੱਛਿਆ? ਕੱਲੇ ਬੁੜੀਆਂ ਨੇ ਘਰੇ, ਉਹ ਬੁੜੀਆਂ ਨੇ ਘਰੇ ਕੱਲੀਆਂ।
ਮੈਂ ਝੰਡੀ ਦੀ ਡਿਊਟੀ।
ਬੁੜੀਆਂ ਨੇ ਵੀਰੇ, ਬੁੜੀਆਂ ਨੇ।
ਮੈਨੂੰ ਨਹੀਂ ਪਤਾ।
ਉਹ ਤੁਸੀਂ ਕਾਹੇ ਚਲੇ ਗਏ ਸੀ? ਨਾਲ ਸੀ ਤੁਸੀਂ ਵੀ, ਇੱਧਰ ਆ ਜਾਓ। ਤੁਸੀਂ ਵੀ ਨਾਲ ਸੀਗੇ, ਇੱਧਰ ਆ ਜਾਓ। ਹੁਣ ਤੁਸੀਂ ਕਾਹੇ ਚਲੇ ਗਏ? ਹਾਂ ਹਾਂ, ਆ ਜਾਓ, ਨਾਲ ਤਾਂ ਲਵਾਉਂਦੇ ਹੋ, ਆ ਜਾਓ। ਹਾਂ।
ਇੱਕ ਮਿੰਟ, ਨਹੀਂ ਲਾਉਣੀ, ਨਹੀਂ ਲਾਉਣੀ, ਨਹੀਂ ਲਾਉਣੀ।
ਹਾਂ।
ਲੈ ਕੇ ਗਏ ਹੋ? ਨਹੀਂ ਲਾਉਣੀ, ਲੱਗੀ
ਹਾਂ, ਆਉਂਦੇ ਨੇ। ਅਸੀਂ ਚੋਣ ਕਮਿਸ਼ਨ ਨੂੰ ਫੋਨ ਕਰਿਆ ਹੋਇਆ, ਪਤਾ ਉਹਨੂੰ? ਹਾਂ, ਨਰੇਗਾ ਤੁਹਾਡੀਆਂ ਦਿਹਾੜੀਆਂ ਪੈਂਦੀਆਂ ਨੇ, ਤੁਸੀਂ ਝੰਡੀਆਂ ਲਾਉਂਦੇ ਫਿਰਦੇ ਹੋ ਪਿੰਡ 'ਚ। ਹਾਂ, ਤੁਹਾਨੂੰ ਕਿਹਾ ਕਿਹਨੇ ਆ? ਖੜ ਦੋ ਇੱਕ ਮਿੰਟ, ਬੰਦੇ ਆਉਂਦੇ ਨੇ, ਪ੍ਰੈਸ ਵਾਲੇ ਨੇ ਆਉਣਾ, ਕੋਈ ਨਾ। ਤੁਹਾਡੇ ਨਰੇ- ਅਸੀਂ ਚੈੱਕ ਕਰਾਉਣੇ ਰਜਿਸਟਰ ਹੁੰਦੇ ਨਾਲ ਤਾਂ ਐਡਰੈਸ ਲਿਖ ਇਹਨਾਂ ਦਾ ਬਾਈ ਦਾ।
ਦਿਹਾੜੀ ਪੈਂਦੀ ਆ। ਫਿਰ ਤੁਸੀਂ ਵੀ ਲਿਖ ਕੇ ਦਿਓ ਸਾਨੂੰ ਜੇ ਸਾਡੇ ਰਜਿਸਟਰ 'ਚ ਨਾਮ ਨਾ।
ਹਾਂ। ਹਾਂ, ਚੈੱਕ ਕਰਾਂਗੇ ਅਸੀਂ।
ਤੁਸੀਂ
ਝੰਡੀਆਂ ਲਾਓ ਪਹਿਲਾਂ ਇੱਧਰ ਆ ਕੇ, ਝੰਡੀਆਂ ਲਾਓ ਯਾਰ, ਲਾ ਕੇ ਕਿਵੇਂ ਆਏ ਹੋ?
ਆਉਂਦੇ ਹੀ ਨੇ, ਉਹਨਾਂ ਨੂੰ ਬੁਲਾ ਲਓ ਬਸ, ਠੀਕ ਚੈੱਕ ਕਰ ਲਓ।
ਹਾਂ।
ਆ ਜਾਣ ਦੋ ਉਹਨਾਂ ਨੂੰ।
ਕੀ? ਹਾਂ, ਚੈੱਕ ਕਰਾਂਗੇ ਅਸੀਂ, ਹਲੇ ਥੋੜੀ ਕਰਾਂਗੇ, ਨਾਲ ਪ੍ਰੈਸ ਵਾਲੇ ਲੈ ਕੇ ਆਵਾਂਗੇ ਅਸੀਂ, ਚੈੱਕ ਕਰਾਂਗੇ ਅਸੀਂ।
ਨਾ ਫੇਰ ਜੇ ਨਾ ਦਿਹਾੜੀ
ਹਾਂ ਹਾਂ, ਜੇ ਹੋਈ ਫਿਰ ਹੁਣ ਤੁਸੀਂ ਨਾ ਕਾਟੇ ਮਾਰਿਓ। ਹਾਂ, ਸੋਨੂੰ ਕਿਹਾ ਕਿਹਨੇ ਲਾਉਣ ਨੂੰ, ਪਹਿਲਾਂ ਮੈਨੂੰ ਇਹ ਦੱਸੋ।
ਬਿਨਾਂ ਤੁਹਾਡੇ
ਸਰਪੰਚ ਹੁੰਦਾ ਕੌਣ ਆ ਯਾਰ? ਸਰਪੰਚ ਹੁੰਦਾ ਕੌਣ ਆ?
ਸਰਪੰਚ ਦੇ ਅੱਗੇ ਕੀ ਹੋਇਆ?
ਹਾਂ, ਐ ਦੱਸ ਪਹਿਲਾਂ, ਸਰਪੰਚ ਹੁੰਦਾ ਕੌਣ ਆ? ਹਾਂ, ਸਰਪੰਚ ਤਾਂ ਪਹਿਲਾਂ ਭਜਾਇਆ ਇੱਥੋਂ ਵੋਟਾਂ ਵੇਲੇ, ਪਿਛਲੀਆਂ ਵੋਟਾਂ ਵੇਲੇ ਭਜਾਇਆ ਨਹੀਂ, ਜਦ ਸ਼ਰਾਬ ਵੰਡਦਾ ਫਿਰਦਾ ਸੀ ਉਹ।
ਇਹਨੇ ਪੁੱਛਿਆ ਯਾਰ, ਆ ਬੰਦਾ।
ਉਹ ਘਰੇ ਬੁੜੀਆਂ ਨੇ ਯਾਰ, ਬੁੜੀਆਂ ਨੂੰ ਕੀ ਪਤਾ ਹੁੰਦਾ? ਹਾਂ,
ਅਸੀਂ ਕਿਉਂ ਲਾਈ?
ਐ ਕਿਉਂ ਲਾਈਏ ਤੁਸੀਂ? ਲਾ- ਹਾਂ, ਜਿਹੜੇ ਸਰਪੰਚ ਨੇ ਭੇਜਿਆ ਉਹਨੂੰ ਫੋਨ ਕਰ।
ਇੱਕ ਮਿੰਟ, ਤੁਸੀਂ ਲਾਉਣੀ ਨਹੀਂ ਜੀ?
ਤੁਸੀਂ ਬੁਲਾਉਣਾ ਹੈ।
ਯਾਰ ਅਸੀਂ ਚੋਣ ਕਮਿਸ਼ਨ ਨੂੰ ਫੋਨ ਕਰਿਆ ਆ।
ਤੁਸੀਂ ਕਿਹਨੂੰ ਮਰਜ਼ੀ ਤੁਸੀਂ ਝੰਡੀ ਲਾਈ ਆ।
ਤੁਹਾਡੇ ਕੋਲ ਆਰਡਰ ਹੈਗਾ?
ਬਸ ਅਸੀਂ ਲਾ ਦਿੱਤੀ, ਤੁਸੀਂ ਬੁਲਾ ਲਓ।
ਆਏ ਆਏ ਚਲੇ ਜਾ ਮੇਰੇ ਤੂੰ ਫਿਰ। ਹਾਂ, ਚਲੇ ਜਾ ਮੇਰੇ ਤੋਂ।
ਲਾਈਏ ਧੱਕੇ ਨਾਲ।
ਲਾਈਆਂ ਕਿਵੇਂ ਤੁਸੀਂ?
ਧੱਕੇ ਨਾਲ ਤੂੰ ਮੈਨੂੰ ਇੱਧਰ ਖਿੱਚਦਾ।
ਹਾਂ ਹਾਂ, ਐਵੇਂ ਖਿੱਚਾਂਗੇ।
ਧੱਕੇ ਨਾਲ ਤੂੰ ਖਿੱਚਣਾ ਮੈਨੂੰ? ਕਿਵੇਂ ਖਿੱਚੇਗਾ ਤੂੰ?
ਤੂੰ ਲਾ ਕੇ ਕਿਵੇਂ ਆਇਆ? ਹਾਂ, ਤੂੰ ਪਰੇ ਹੋ ਜਾ, ਤੈਨੂੰ ਕੀ ਪਤਾ? ਆਰਡਰ ਹੀ ਨਹੀਂ ਹੈਗਾ।
ਧੱਕੇ ਨਾਲ ਧੱਕੇ ਨਾਲ ਮੈਨੂੰ ਖਿੱਚਦੇ ਨੇ ਧੱਕੇ ਨਾਲ।
ਲਾ ਲੈਣਗੇ। ਹਾਂ, ਤੂੰ ਝੰਡੀਆਂ ਕਿਵੇਂ ਲਾ ਕੇ ਆਇਆ? ਤੂੰ ਝੰਡੀਆਂ ਕਿਵੇਂ ਲਾ ਕੇ ਆਇਆ ਧੱਕੇ ਨਾਲ ਓਏ? ਹਾਂ
ਤੇਰੇ ਲਵਾਈ ਨੂੰ ਕਹੇ, ਮੈਂ ਕਹਿੰਦਾ ਦੇਖੋ ਮੈਨੂੰ ਖਿੱਚਦੇ ਨੇ ਡੰਡੇ ਨਾਲ, ਧੱਕੇ ਨਾਲ।
ਹਾਂ।
ਧੱਕਾ ਕਰਦੇ ਨੇ ਮੇਰੇ ਨਾਲ ਜੀ।
ਉਹ ਅਕਾਲੀਆਂ ਨੇ ਹੁਣ ਤੱਕ ਧੱਕਾ ਹੀ ਕਰਿਆ ਸਾਰੇ ਨਾਲ। ਹਾਂ,
ਤੇਰੇ ਲਵਾਈ ਘਰ ਤੇ ਮੈਂ
ਹਾਂ ਯਾਰ, ਬੁੜੀਆਂ ਨੂੰ ਕੀ ਪਤਾ ਹੁੰਦਾ?
ਧੱਕੇ ਨਾਲ ਕਾਹਤੇ ਲਾਉਣੀ ਹੋ?
ਆ ਨਹੀਂ, ਬੁੜੀਆਂ ਨੂੰ ਕੀ ਪਤਾ ਹੁੰਦਾ ਭਲਾ ਇਹ ਦੱਸ ਮੈਨੂੰ।
ਧੱਕੇ ਨਾਲ ਲਾਈ ਜਾਂਦਾ।
ਬੁੜੀਆਂ ਨੂੰ ਕੀ ਪਤਾ ਹੁੰਦਾ ਭਲਾ ਇਹ ਦੱਸ ਸਾਨੂੰ।
ਚਲੋ ਜੀ, ਲਾਓ ਜੀ।
ਪਤਾ ਹੁੰਦਾ ਬੁੜੀਆਂ ਨੂੰ? ਹਾਂ
ਠੀਕ ਆ।
ਹਾਂ
ਉਹ ਜੇ ਲਾਈਏ ਕਾਹਤੇ ਵੀ ਲਾਉਣੀ ਨਹੀਂ? ਬਸ ਠੀਕ ਆ, ਗੋਗੀ ਬੁਲਾ ਨੂੰ।
ਹਾਂ, ਬਸ ਆਉਂਦੇ ਨੇ। ਜਾਣਾ ਨਹੀਂ ਹੈਗਾ ਬੰਦੇ ਦੇ ਪੁੱਤ ਤਾਂ ਜਾਣਾ ਨਹੀਂ ਹੈਗਾ, ਇੱਥੇ ਹੀ ਰਹਿਣਾ। ਹਾਂ, ਆ ਡਿਊਟੀ ਹੈ, ਕਾਹਦੀ ਡਿਊਟੀ ਹੈ ਤੁਹਾਡੀ ਪਹਿਲਾਂ ਇਹ ਦੱਸੋ?
ਆ ਇਹਨਾਂ ਨੇ ਦਿਹਾੜੀ ਲਾਉਣੀ ਆ ਦਿਹਾੜੀ।
ਕਾਹਦੀ ਡਿਊਟੀ ਆ? ਦਿਹਾੜੀ ਲੱਗਣੀ ਆ ਤੁਹਾਡੀ ਨਰੇਗਾ 'ਚ, ਨਰੇਗਾ 'ਚ ਦਿਹਾੜੀ ਲੱਗਣੀ ਆ ਤੁਹਾਡੀ। ਉਹ ਜਾਣ ਨਹੀਂ ਦੇਣਾ ਇਹਨਾਂ ਨੂੰ, ਫੜੋ ਇਹਨਾਂ ਨੂੰ।
ਸਾਡੇ ਕੋਲ ਉਹ ਨਹੀਂ ਜਾਣ ਨਹੀਂ ਦੇਣਾ।
ਹਾਂ ਹਾਂ ਹਾਂ, ਫਿਰ ਝੰਡੀਆਂ ਲਾ ਕੇ ਆਓ ਜਿਵੇਂ ਲਾ ਕੇ ਆਉਂਦੇ ਤੁਸੀਂ।
ਉੱਥੇ ਆ ਜਾਣਗੇ।
ਜਿਵੇਂ ਲਾਈ ਆ ਲਾ ਦੇ ਯਾਰ।
ਲਾ ਕੇ ਆ, ਚੱਲ ਹੁਣ, ਚੱਲ ਚੱਲ ਲਾ ਕੇ ਆ, ਚੱਲ। ਹਾਂ ਹਾਂ, ਚੱਲ ਲਾ ਕੇ ਆ ਫਿਰ ਉਹਨੂੰ।
ਖਿੱਚਾਂਗੇ ਵੀ ਲਾ ਕੇ ਚੱਲ ਫਿਰ।
ਜੇ ਗੰਦੀ ਆ ਤੇਰੀ, ਆ ਦੇ ਲੈ ਚਾਬੀ ਕੱਢ ਲਈ, ਕੱਢ ਲਈ ਚਾਬੀ, ਚੱਲ।
ਤੁਹਾਡੇ ਘਰ ਦਾ ਮੈਂਬਰ ਹੈ
ਨਹੀਂ ਹੈਗਾ ਯਾਰ, ਅਸੀਂ ਕਹਿੰਦੇ ਨਹੀਂ ਹੈਗਾ, ਚੱਲ ਬਸ। ਹਾਂ ਦੱਸ, ਹੈ ਨਹੀਂਗਾ। ਤੁਸੀਂ ਹੁੰਦੇ ਕੌਣ ਲਾਉਣ ਵਾਲੇ? ਹਾਂ ਚਲੋ ਚਲੋ ਚਲੋ, ਹਾਂ ਚਲੋ ਹਾਂ।
ਇਹ ਤਾਂ ਤੁਹਾਡੀ ਗਲਤੀ ਹੈ ਜਿਹੜੀ ਹੁਣ ਤੁਸੀਂ ਲਵਾਈ ਹੈ।
ਓਏ ਉਹ ਕਿਹਨੇ ਲਵਾਈ ਆ? ਬੰਦੇ ਦਾ ਪੁੱਤ ਚੱਲ ਹੁਣ ਛੋਟੀ ਨਰੇਗਾ ਦਿਹਾੜੀ ਪੈਂਦੀ ਆ, ਸਾਲੇ ਹੋਏ ਨੇ ਬਿਨਾਂ ਮਤਲਬ ਦਾ ਫਿਰੀ ਜਾਂਦੇ।
ਗਾਲ ਨਹੀਂ ਕੱਢਣੀ ਹੈ।
ਚੱਲ ਆ ਲਾ ਕੇ ਜਨਾਉਣੀਆਂ ਆ ਖੜਾ ਜੀ, ਸਾਰਾ ਕੁਝ ਕਰਾਂਗੇ ਅਸੀਂ। ਹਾਂ
ਗੋਗੀ ਬਸ ਤੈਨੂੰ ਗਾਲ
ਹਾਂ,
ਤੂੰ ਕਹੀ ਤਾਂ ਜਿਹੜਾ ਕੁਛ ਕਹਿਣਾ। ਅਸੀਂ ਤਾਂ ਉਹਨੂੰ ਕਹਿੰਦੇ ਗਾਲ ਨਹੀਂ ਕੱਢਦਾ, ਤੁਸੀਂ ਲਾ ਕੇ ਲੈ ਜਾਓ ਮਹਾਰਾਜ, ਲਾ ਕੇ ਲੈ ਜਾ ਬਸ ਆਪਣੀ।
ਕੀ ਹੋ ਗਿਆ? ਲਾ ਕੇ ਫੇਰ ਦਵਾਂਗੇ ਚਾਬੀ। ਹਾਂ, ਆ ਬਾਅਦ ਚ ਆਉਣਾ ਤਾਂ ਨਰੇਗਾ ਦਿਹਾੜੀ ਵੀ ਚੈੱਕ ਕਰਨੀ ਤੁਹਾਡੀ ਅੱਜ ਦੀ, ਕੋਈ ਗੱਲ ਨਹੀਂ।
ਲਾ ਚੱਲ।
ਮਰਜ਼ੀ ਦਿਹਾੜੀ ਪੈਂਦੀ ਆ।
ਹਾਂ, ਚੋਣ ਕਮਿਸ਼ਨ ਦਾ ਆਰਡਰ ਹੈਗਾ, ਅਸੀਂ ਆ ਦਿਖਾਵਾਂਗੇ ਸਾਰਾ ਕੁਝ।
ਉਹ ਚੱਲ ਤੂੰ ਦੇਖ ਕੇ ਬੁਲਾ ਲਾ।
ਹਾਂ
ਉਹ ਨਾ ਮੁੰਡੇ ਨਾ ਹਟ।
ਹਾਂ, ਲਾਹੋ ਉਹਨੂੰ ਪਹਿਲਾਂ।
ਦੇਖੋ ਜੀ, ਇਹਨਾਂ ਦੇ ਘਰਦਿਆਂ ਨੇ ਕਹਿ ਕੇ ਝੰਡੀ ਲਵਾਈ ਆ, ਮੈਂ ਇਹਨਾਂ ਦੇ ਕਹੇ ਤੇ ਲਾਈ।
ਯਾਰ ਬੁੜੀਆਂ ਨੂੰ ਕੀ ਪਤਾ ਹੁੰਦਾ ਵਾ?
ਹਾਂ, ਨਹੀਂ ਲਾਉਣੀ ਕਿਉਂ? ਬੁੜੀਆਂ ਨੂੰ ਪੁੱਛ ਕੇ ਮਿਲ ਬੰਦੇ ਉਹਦੇ ਘਰੇ ਜਾ ਲਾਓ।
ਠੀਕ ਆ, ਲਾ ਦੋ ਬਸ, ਲਾ ਦੋ, ਲਾਓ ਲਾਓ, ਚੱਲ ਲਾਓ ਲਾਓ ਲਾਓ।
ਹਾਂ
ਆਹ ਦੇਖੋ ਜੀ, ਇਹਨਾਂ ਦੇ ਕਹੇ ਤੇ ਮੈਂ ਲਾਈ ਹੈ, ਇਹਨਾਂ ਦੇ ਕਹੇ ਤੇ ਹੀ ਲਾਉਣਾ, ਇਹਨਾਂ ਨੇ ਕਹਿ ਕੇ ਲਵਾਈ ਹੈ,
ਹਾਂ ਹਾਂ, ਚੱਲ ਲਾ ਲਾ, ਤੂੰ ਲੱਭਾ ਬਣਾਉਂਗਾ ਮੈਂ।
ਕਹੇ ਤੇ ਹੀ ਮੈਂ ਲਾ ਰਿਹਾ।
ਯਾਰ ਬੁੜੀਆਂ ਨੂੰ ਕੀ ਪਤਾ ਹੁੰਦਾ? ਤੁਸੀਂ ਛੱਜ ਨਹੀਂ ਆਉਂਦੇ, ਬੰਦਿਆਂ ਨੂੰ ਕਹੋ ਆ ਕੇ, ਬੁੜੀਆਂ ਨੂੰ ਕੀ ਪਤਾ ਹੁੰਦਾ? ਨਰੇਗਾ ਤੁਹਾਡੀ ਦਿਹਾੜੀ ਪੈਂਦੀ ਆ।
ਉਹ ਵੀ ਲਾ ਚੱਲ।
ਹਾਂ, ਆ ਦੇਖੋ ਜੀ ਕਾਲੀਆਂ ਦਾ ਬੁਰਾ ਹਾਲ, ਕਾਲੀਆਂ ਦੀਆਂ ਝੰਡੀਆਂ ਲਾ ਕੇ ਆਪ ਹੀ ਲਾਉਂਦੇ ਫਿਰਦੇ ਨੇ ਘਰਾਂ ਚੋਂ। ਚੱਲ ਬਈ ਉੱਧਰ ਵੀ ਲਾ ਕੇ ਆ, ਉੱਧਰ ਵੀ ਲਾ ਕੇ ਆ, ਉੱਧਰ ਲਾ ਕੇ, ਉੱਧਰ ਲਾ ਕੇ, ਉੱਧਰ ਵੀ ਲਾ ਕੇ, ਉੱਧਰ ਵੀ ਲਾ ਕੇ, ਉੱਧਰ ਵੀ ਲਾ ਕੇ।
ਇਹ ਜੀ
ਚੱਲ ਤੈਨੂੰ ਕੀ ਹੁੰਦਾ, ਤੂੰ ਹੀ ਮਰੀ ਜਾਂਦੀ ਆ। ਚੱਲ ਚੱਲ ਲਾ ਕੇ।
ਲਾ
ਬੰਦੇ ਧੱਕਾ ਕਰ ਰਹੇ ਨੇ ਅਕਾਲੀਆਂ ਨਾਲ। ਇਹ ਦੇਖੋ, ਇਹ ਬੰਦੇ ਇਹਨਾਂ ਦੇ ਧੱਕਾ ਕਰ ਰਹੇ ਨੇ ਅਕਾਲੀਆਂ ਨਾਲ।
ਹਾਂ ਹਾਂ, ਚੱਲ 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 ਚੱਲ, ਲਾ ਕੇ ਆ, ਲਾ ਕੇ ਆ, ਲਾ ਉਹਨੂੰ, ਲਾ ਉਹਨੂੰ, ਲਾ ਉਹਨੂੰ, ਲਾ ਉਹਨੂੰ, ਲਾ ਲਾ ਉਹਨੂੰ, ਲਾ ਲਾ ਉਹਨੂੰ, ਲਾ ਦੇ।
ਇਹ ਕੱਲਾ ਬੰਦਾ ਦੇਖ ਕੇ ਰੋਕਦੇ ਨੇ। ਕਿਵੇਂ ਹੋ ਗਏ? ਕਿਹੜੀ ਪਾਰਟੀ ਦੇ ਨੇ ਇਹ? ਐ ਕਰ ਰਹੇ ਨੇ ਇਹ ਇਹ ਧੱਕਾ ਕਰ
ਹਾਂ, ਇਹ ਆਈ ਹੁੰਦਾ, ਆ ਅਕਾਲੀਆਂ ਨੇ ਦਸ ਸਾਲ ਧੱਕਾ ਕਰਿਆ, ਆਈ ਹੋਊਗਾ।
ਆਈਆਂ ਨੇ।
ਹਾਂ।